ਸੋ ਰਾਜਪੁਰਾ ਦੇ ਡੀਪੀਐਸ ਸਕੂਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਕਿ ਐਨੂਅਲ ਸਪੋਰਟਸ ਮੀਟ ਦਾ ਆਯੋਜਨ ਕੀਤਾ ਗਿਆ ਹੈ। ਸੋ ਤੁਹਾਨੂੰ ਦਿਖਾਵਾਂਗੇ ਸਪੋਰਟਸ ਮੀਟ ਦੇ ਵਿੱਚ ਕਿਸ ਤਰ੍ਹਾਂ ਦੀ ਐਕਟੀਵਿਟੀ ਰਹਿੰਦੀ ਹੈ ਤੇ ਕਿਸ ਤਰ੍ਹਾਂ ਦੀ ਗੇਮਸ ਬੱਚੇ ਆਪਣੀ ਪੇਸ਼ ਕਰਦੇ ਹੈ। ਤੇ ਤੁਸੀਂ ਬਣੇ ਰਹੋ News89 Punjab ਦੇ ਨਾਲ। ਸੋ ਤੁਹਾਨੂੰ ਬਿਨਾਂ ਦੇਰੀ ਕਰੇ ਲੈ ਕੇ ਚੱਲਦੇ ਹਾਂ ਇਸ ਸਪੋਰਟਸ ਮੀਟ ਦੇ ਵਿੱਚ ਤੇ ਦਿਖਾਉਂਦੇ ਹਾਂ ਕਿ ਬੱਚਿਆਂ ਦੀ ਐਕਟੀਵਿਟੀ ਕਿਸ ਤਰ੍ਹਾਂ ਦੀ ਰਹੀ। ਸੋ ਰਾਜਪੁਰਾ ਦੇ ਇੱਕ ਬਹੁਤ ਹੀ ਵਧੀਆ ਸਕੂਲ ਜਿਹੜਾ ਹੈ ਡੀਪੀਐਸ ਸਕੂਲ ਦੇ ਵਿੱਚ ਸਪੋਰਟਸ ਮੀਟ ਜਿਹੜੀ ਰੱਖੀ ਗਈ। ਤੁਸੀਂ ਦੇਖ ਸਕਦੇ ਹੋ ਕਿ ਪੇਰੈਂਟਸ ਵੀ ਜਿਹੜਾ ਹੈ ਫੁੱਲ ਇੰਜੋਏ ਕਰ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਰੱਸੇ ਦੀ ਜਿਹੜੀ ਹੈ ਗੇਮ ਜਿਹੜੀ ਹੈ ਉਹ ਚੱਲਣ ਜਾ ਰਹੀ ਹੈ। ਇੱਕ ਦੋਨੋਂ ਪਾਸੇ ਜਿਹੜੇ ਹੈ ਪੇਰੈਂਟਸ ਤੁਹਾਨੂੰ ਨਜ਼ਰ ਆ ਰਹੇ ਹੈ ਕਿ ਪੇਰੈਂਟਸ ਦੀ ਜਿਹੜੀ ਹੈ ਗੇਮ ਇੱਕ ਵਾਰੀ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਇੰਜੋਏ ਕਰੋ ਇਸ ਗੇਮ ਨੂੰ, ਫਿਰ ਆਪਾਂ ਪੇਰੈਂਟਸ ਨਾਲ ਜਿਹੜੀ ਹੈ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ।
ਪੂਰਾ ਜ਼ੋਰ ਜਿਹੜਾ ਹੈ ਉਹ ਲਾਇਆ ਜਾ ਰਿਹਾ ਪੇਰੈਂਟਸ ਵੱਲੋਂ। ਦੇਖ ਸਕਦੇ ਹੋ ਤੁਸੀਂ ਕਿ ਬੜਾ ਇੰਜੋਏ ਜਿਹੜਾ ਹੈ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਡੀਪੀਐਸ ਸਕੂਲ ਦੇ ਵਿੱਚ ਖੜੇ ਹਾਂ ਇਸ ਟਾਈਮ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਜਿੱਤ ਚੁੱਕੇ ਆ, ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਤੁਸੀਂ, ਜਿੱਤੇ ਹੋ ਤੁਸੀਂ?
सर, गुड, बहुत अच्छा लगा। अभी अपने बच्चों के साथ भी अभी होगी फाइट, उसके बाद देखते हैं।
ਅੱਛਾ, ਤੁਸੀਂ ਨਾਲ ਇੰਜੋਏ ਕਰ ਰਹੇ ਹੋ?
बहुत बढ़िया।
ਜਿਹੜੇ ਹੈ ਨਾਲ ਇੰਜੋਏ ਕਰ ਰਹੇ ਹੈ।
बिल्कुल, बिल्कुल, बहुत अच्छा एंजॉयमेंट।
ਬਹੁਤ
ਹੀ बहुत ही बढ़िया मजा आ रहा है।
Enjoyment.
And this is a fantastic event, we love it.
ਕਿਸੇ ਸਕੂਲ ਦੇ ਵਿੱਚ ਕਦੀ ਪੇਰੈਂਟਸ ਨੂੰ ਕਦੀ ਗੇਮ ਖਿਡਾਈ ਗਈ ਹੈ ਇਸ ਤਰ੍ਹਾਂ?
ਨਹੀਂ।
ऐसा तो नहीं हुआ।
ਫੁੱਲ ਇੰਜੋਏ ਕਰ ਰਹੇ ਹਾਂ। ਪਹਿਲਾ ਵਾਰ ਇਹ ਇਵੈਂਟ ਹੋ ਰਿਹਾ, ਆਪਾਂ ਪੂਰਾ ਪਾਰਟਿਸਿਪੇਟ ਕਰ ਰਹੇ ਹਾਂ। ਪੇਰੈਂਟਸ ਨੂੰ ਵੀ ਵਧੀਆ ਓਪਰਚੁਨਿਟੀ ਦਿੱਤੀ ਹੈ ਤਾਂ ਕਿ ਬੱਚਿਆਂ ਨਾਲ ਆਪਾਂ ਕੰਮ ਕਰ ਸਕੀਏ।
ਤੁਸੀਂ ਦੇਖ ਸਕਦੇ ਹੋ ਕਿ ਪੇਰੈਂਟਸ ਕਿੰਨੇ ਖੁਸ਼ ਹੈ। ਇਹ ਲਗਾਤਾਰ ਪੇਰੈਂਟਸ ਦੀਆਂ ਗੇਮਾਂ ਜਿਹੜੀਆਂ ਉਰੇ ਕਰਾਈ ਜਾ ਰਹੀਆਂ, ਪੇਰੈਂਟਸ ਦੀ ਵੀ ਕਰਾ ਰਹੀ ਹੈ, ਬੱਚਿਆਂ ਨੂੰ ਤਾਂ ਕਰਾਈ ਜਾ ਹੀ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੜਾ ਵਧੀਆ ਜਿਹੜਾ ਹੈ ਅਰੇਂਜਮੈਂਟ ਜਿਹੜਾ ਹੈ ਇਹਨਾਂ ਵੱਲੋਂ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਸਕਰੀਨਾਂ ਜਿਹੜੀਆਂ ਲਾਈ ਗਈਆਂ ਤੇ ਸਾਹਮਣੇ ਸਟੇਜ ਬਣਾਈ ਗਈ ਹੈ। ਚੀਫ ਗੈਸਟ ਵੀ ਜਿਹੜੇ ਆ ਉਰੇ ਆਏ ਹੈ ਤੇ ਪੇਰੈਂਟਸ ਦੀ ਜਿਹੜੀ ਹੈ ਉਹ ਗੇਮਸ ਜਿਹੜੀਆਂ ਉਰੇ ਕਰਵਾਈ ਜਾ ਰਹੀ ਹੈ ਤੇ ਲਗਾਤਾਰ ਇਸੀ ਖਬਰ ਤੇ ਅਸੀਂ ਬਣੇ ਹੋਏ ਹਾਂ। ਡੀਪੀਐਸ ਸਕੂਲ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਪੋਰਟਸ ਮੀਟ ਜਿਹੜੀ ਹੈ ਰੱਖੀ ਗਈ ਹੈ ਬਹੁਤ ਵਧੀਆ ਤਰੀਕੇ ਦੇ ਨਾਲ। ਪਹਿਲੀ ਵਾਰ ਜਿਹੜੀ ਐਸੀ ਸਪੋਰਟਸ ਮੀਟ ਦੇਖਣ ਨੂੰ ਮਿਲ ਰਹੀ ਹੈ ਤੇ ਤੁਸੀਂ ਵੀ ਪੂਰਾ ਇੰਜੋਏ ਕਰੋ। News89 Punjab ਤੇ ਤੁਹਾਨੂੰ ਲਗਾਤਾਰ ਇਹ ਸਪੋਰਟਸ ਮੀਟ ਦਿਖਾਈ ਜਾ ਰਹੀ ਹੈ। ਆਪਾਂ ਗੱਲਬਾਤ ਕਰਾਂਗੇ ਪ੍ਰਿੰਸੀਪਲ ਮੈਡਮ ਦੇ ਨਾਲ ਤੇ ਡਾਇਰੈਕਟਰ ਮੈਡਮ ਜਿਹੜੇ ਹੈਗੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਸੀਂ ਬਣੇ ਰਹੋ News89 Punjab ਦੀ ਖਬਰ ਦੇ ਨਾਲ। ਸੋ ਡੀਪੀਐਸ ਸਕੂਲ ਦੇ ਵਿੱਚ ਖੜੇ ਆ ਤੇ ਸਪੋਰਟਸ ਮੀਟ ਜਿਹੜੀ ਰੱਖੀ ਗਈ ਹੈ, ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ, ਇੰਨੀ ਵਧੀਆ ਸਪੋਰਟਸ ਮੀਟ ਦੇਖਣ ਨੂੰ ਮਿਲ ਰਹੀ ਹੈ। ਤੇ ਤੁਸੀਂ ਲਗਾਤਾਰ News89 Punjab ਤੇ ਦੇਖ ਰਹੇ ਹੋ ਕਿ ਬੱਚੇ ਤਾਂ ਜਿੱਥੇ ਸਪੋਰਟਸ ਦਾ ਆਨੰਦ ਲੈ ਰਹੇ ਆ, ਉੱਥੇ ਪੇਰੈਂਟਸ ਦੀ ਵੀ ਜਿਹੜੀ ਹੈ ਗੇਮਸ ਕਰਾਈ ਜਾ ਰਹੀ ਹੈ। ਤੇ ਪੇਰੈਂਟਸ ਨੇ ਜਿਵੇਂ ਦੱਸਿਆ ਕਿ ਅਸੀਂ ਪਹਿਲੀ ਵਾਰ ਜਿਹੜਾ ਹੈ ਇਹੋ ਜਿਹੀ ਸਪੋਰਟਸ ਮੀਟ ਦੇਖੀ ਹੈ ਤੇ ਬਹੁਤ ਇੰਜੋਏ ਕਰ ਰਹੇ ਹਾਂ ਤੇ ਉਹਨਾਂ ਦਾ ਉਰੇ ਤੋਂ ਜਾਣ ਨੂੰ ਵੀ ਜਿਹੜਾ ਹੈ ਮਨ ਨਹੀਂ ਕਰ ਰਿਹਾ। ਨਹੀਂ ਤਾਂ ਕੁਝ ਪੇਰੈਂਟਸ ਇਹੋ ਜਿਹੇ ਹੁੰਦੇ, ਕੰਮ ਤੋਂ ਬਿਜ਼ੀ ਹੁੰਦੇ ਆ, ਉਹ ਚਲੇ ਜਾਂਦੇ ਆ। ਮੈਮ, ਕੀ ਕਹਿਣਾ ਚਾਹੋਗੇ? ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੈ ਜੀ ਪੇਰੈਂਟਸ ਮੀਟ ਦੇ।
Thank you very much. ਤੇ ਮੈਂ ਪੇਰੈਂਟਸ ਦਾ, ਟੀਚਰਸ ਦਾ, ਬੱਚਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਅਪਰੀਸੀਏਸ਼ਨ ਕਰਨੀ ਹੈ ਕਿ ਇੰਨੇ ਐਂਥੂਸੀਆਸਟਿਕਲੀ, ਇੰਨੀ ਐਨਰਜੀ ਦੇ ਨਾਲ, ਇੰਨੇ ਸ਼ੌਕ ਦੇ ਨਾਲ ਸਾਰੇ ਪਾਰਟਿਸਿਪੇਟ ਕਰ ਰਹੇ ਨੇ। ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਇੱਥੇ ਦੀ ਐਨਰਜੀ ਦੇਖ ਕੇ, ਬਹੁਤ ਵਧੀਆ, ਬਹੁਤ।
ਤੇ ਮੈਮ, ਕਿਸ ਤਰ੍ਹਾਂ ਖਿਆਲ ਆਇਆ ਕਿ ਐਤਕੀ ਐਨੂਅਲ ਫੰਕਸ਼ਨ ਨਾ ਰੱਖ ਕੇ ਇਹ ਜੀ ਐਨੂਅਲ ਜਿਹੜੀ ਹੈ ਸਪੋਰਟਸ ਮੀਟ ਰੱਖੀ ਜਾਵੇ?
ਐਕਚੁਅਲੀ ਅਸੀਂ ਦੇਖ ਰਹੇ ਸੀ ਕਿ ਬੱਚਿਆਂ ਦੀ ਨਾ ਫਿਜ਼ੀਕਲ ਐਕਟੀਵਿਟੀ ਘਰਾਂ 'ਚ ਬਹੁਤ ਘੱਟ ਹੋ ਗਈ ਸੀ, ਸੋ ਵੀ ਜਸਟ ਥਾਟ ਕਿ ਐਕਸਪੋਜ਼, ਵੈਸੇ ਵੀ ਰਿਲੀਜਨ ਹੈ ਮੇਰੇ ਵਾਸਤੇ ਤੇ ਸਪੋਰਟਸ, ਤੇ ਵੀ ਥਾਟ ਕਿ ਬੱਚਿਆਂ ਨੂੰ ਥੋੜਾ ਦੌੜਾਈਏ ਜ਼ਿਆਦਾ, ਅੱਛੀ ਫਿਜ਼ੀਕਲ ਐਕਟੀਵਿਟੀ ਕਰਾਈਏ, and everybody did very very well.
ਇਹ ਸਪੋਰਟਸ ਮੀਟ ਦਾ ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ ਮੈਮ, ਇੰਨੀ ਵਧੀਆ ਸਪੋਰਟਸ ਮੀਟ ਜਿਹੜੀ ਕਰਾਈ ਗਈ ਹੈ?
ਡੀਪੀਐਸ ਰਾਜਪੁਰਾ ਦੀ ਪੂਰੀ ਟੀਮ, ਪ੍ਰਿੰਸੀਪਲ ਗੀਤਿਕਾ ਚੰਦਰਾ ਤੇ ਪੂਰੇ ਸਟਾਫ ਨੇ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਵੀ ਮੈਂ ਇੱਥੇ ਆਉਂਦੀ ਹਾਂ, ਮੈਂ ਦੇਖਦੀ ਹਾਂ ਕਿ ਡੀਪੀਐਸ ਰਾਜਪੁਰਾ ਮੇਰੀ ਵਿਜ਼ਨ ਦੇ ਹਿਸਾਬ ਨਾਲ ਚੱਲ ਰਿਹਾ ਹੈ।
ਮੈਡਮ, ਅਸੀਂ ਉਸ ਟਾਈਮ ਤੋਂ ਤੁਹਾਡੇ ਨਾਲ ਜੁੜੇ ਹੋਏ ਹਾਂ ਜਦ 10 ਬੱਚੇ ਸਕੂਲ ਦੇ ਵਿੱਚ ਹੁੰਦੇ ਸੀ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਦੇ ਗਰਾਊਂਡ ਦੇ ਵਿੱਚ ਬਿਠਾਉਣ ਦੀ ਜਗ੍ਹਾ ਵੀ ਨਹੀਂ ਹੈ। ਕਿਸ ਤਰ੍ਹਾਂ ਦਾ ਫੀਲ ਹੁੰਦਾ ਮੈਮ?
ਬਹੁਤ ਅੱਛਾ ਫੀਲ ਹੁੰਦਾ ਹੈ ਐਂਡ ਮੈਂ ਮਤਲਬ ਮੇਰੇ ਕੋਲ ਲਫ਼ਜ਼ ਨਹੀਂ ਲੋਕਾਂ ਦਾ, ਰਾਜਪੁਰਾ ਦੇ ਵਾਸੀਆਂ ਦਾ ਸ਼ੁਕਰੀਆ ਕਰਨ ਵਾਸਤੇ, ਧੰਨਵਾਦ ਕਰਨ ਵਾਸਤੇ, ਜੋ ਉਹਨਾਂ ਨੇ ਆਪਣਾ ਫੇਥ ਦਿਖਾਇਆ ਹੈ ਸਾਡੇ ਉੱਤੇ। ਐਂਡ ਰੱਬ ਕਰੇ, ਵਾਹਿਗੁਰੂ ਕਰੇ, ਬਸ ਸਾਨੂੰ ਹਿੰਮਤ ਮਿਲਦੀ ਰਹੇ ਕਿ we should be able to live up to their faith.
ਇਸ ਤੋਂ ਬਾਅਦ ਕੋਈ ਵੱਡਾ ਪ੍ਰੋਜੈਕਟ, ਆਖਰ ਦੇ ਵਿੱਚ ਤੁਹਾਡਾ ਟਾਈਮ ਜ਼ਿਆਦਾ ਲੈ ਲਿਆ ਮੈਂ, ਇਸ ਤੋਂ ਬਾਅਦ ਕੋਈ ਵੱਡਾ ਪ੍ਰੋਜੈਕਟ?
ਹੁਣ ਜਿਵੇਂ ਬੱਚਿਆਂ ਨੇ ਏਰੀਅਲ ਡਿਸਪਲੇ ਕੀਤਾ ਸੀ, ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਐਕਟੀਵਿਟੀਜ਼ ਐਂਡ ਸਕਿੱਲਸ ਵਾਸਤੇ ਬੱਚਿਆਂ ਨੂੰ ਹੋਰ ਵੀ ਜ਼ਿਆਦਾ ਐਕਸਪੋਜ਼ਰ ਮਿਲੇ।
ਬਹੁਤ ਬਹੁਤ ਧੰਨਵਾਦ ਜੀ। ਆਪਾਂ ਗੱਲ ਕਰ ਰਹੇ ਸੀਗੇ ਸਪੋਰਟਸ ਮੀਟ ਦੀ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਚਾਰੋਂ ਤਰਫ ਜਿਹੜਾ ਹੈ ਖੁਸ਼ੀ ਦਾ ਮਾਹੌਲ ਹੈ। ਪ੍ਰਿੰਸੀਪਲ ਮੈਡਮ ਵੀ ਜਿਹੜੇ ਹੈ ਸਾਡੇ ਨਾਲ ਇਸ ਟਾਈਮ ਮੌਜੂਦ, ਆਪਾਂ ਗੱਲ ਕਰਾਂਗੇ ਮੈਡਮ ਦੇ ਨਾਲ। ਮੈਡਮ, ਬੜੇ ਭਾਵੁਕ ਨਜ਼ਰ ਆ ਰਹੇ ਹੋ, ਬੜੀ ਖੁਸ਼ੀ ਤੁਹਾਨੂੰ ਦਿਖ ਰਹੀ ਹੈ, ਕੀ ਕਹਿਣਾ ਚਾਹੋਗੇ?
मेरे बच्चे जस्ट now tug of war आपने देखी, मेरे 18 बच्चे, 18 हट्टे कट्टे पेरेंट्स, <laughs> मेरे बच्चों ने हरा दिया।
हरा दिया।
हाँ, हरा दिया, अच्छे से हरा दिया। छोटा मोटा नहीं।
खुशी होती है कि पेरेंट्स चाहते कि हम बच्चों से हारें?
बच्चे, हाँ, पेरेंट्स चाहते हैं, पर आज ये बड़े कॉम्पिटिटिव वाले पेरेंट्स थे। ये चाह रहे थे कि हम बच्चों को हराएं, पर वैसे हर एक पेरेंट चाहता है कि वो उसका बच्चा हमेशा ही जीते और वो अपने फिर से
इतनी कामयाब स्पोर्ट्स मीट रखी गई है, किस तरह का आज कैसे महसूस हो रहा है आपको?
इतना मजा आ रहा है, इतना मजा आ रहा है। पिछला हफ्ता 10 दिन हम लोगों ने तो तैयारियां की हैं, बच्चे खुश हैं, भाग रहे हैं। हमने महीने से तैयारी की है, महीने से हम लोग उनको भगा रहे थे, उनकी एजिलिटी बढ़ा रहे थे, उनका स्टैमिना बढ़ा रहे थे और पिछले 10 दिन में हमने अच्छी तैयारी की है बहुत। अभी आप देखेंगे सीनियर्स की रेसेस होगी, क्या कंपटीशन है। हमारे पास दिवजोत है, गुनिक है, अली है, इतने अच्छे, उद्यम है ग्रेड 11 का, इतने अच्छे रनर्स हैं, मैं आपको क्या बताऊं। मजा आता है उनको देख के, मिल्खा सिंह की याद आती है जब वो भागते हैं। हाँ, बहुत मजा आता है।
इसका क्रेडिट किसको देना चाहेंगे आप?
देखिए, ये स्कूल आपको पता है मैम बिंद्रा का, मैम हमारे प्रो वाइस चेयरपर्सन है, उनकी गाइडेंस में सब कुछ होता है, उनकी वजह से होता है, उनके विजन की वजह से होता है। हम तो एक मीडियम है, मैं तो एक मीडियम हूँ उनका, जो वो सोचते हैं मैं करा देती हूँ, उस तरह से चलता है।
Thank you ma'am. ਸੋ ਇਹ ਸੀਗੇ ਪ੍ਰਿੰਸੀਪਲ ਮੈਡਮ ਤੇ ਬਿੰਦਰਾ ਮੈਡਮ ਨਾਲ ਵੀ ਗੱਲ ਤੁਹਾਡੀ ਕਰਾਈ ਹੈ ਤੇ ਪੂਰੀ ਸਪੋਰਟਸ ਮੀਟ ਜਿਹੜੀ ਹੈ ਤੁਸੀਂ News89 Punjab ਤੇ ਦੇਖ ਪਾ ਰਹੇ ਹੋ। ਤੇ ਤੁਹਾਨੂੰ ਇਹ ਸਪੋਰਟਸ ਮੀਟ ਕਿਸ ਤਰ੍ਹਾਂ ਦੀ ਲੱਗੀ? ਤੁਸੀਂ ਪਹਿਲਾਂ ਇਹੋ ਜਿਹੀ ਸਪੋਰਟਸ ਮੀਟ ਕਦੀ ਦੇਖੀ ਹੈ ਜਿੱਥੇ ਕਿ ਬੱਚਿਆਂ ਦੀ ਗੇਮਸ ਤਾਂ ਹੋ ਹੀ ਰਹੀਆਂ, ਉੱਥੇ ਹੀ ਪੇਰੈਂਟਸ ਨੂੰ ਵੀ ਜਿਹੜਾ ਹੈ ਫੁੱਲ ਇੰਜੋਏ ਜਿਹੜਾ ਉਰੇ ਕਰਾਇਆ ਜਾ ਰਿਹਾ? ਪੇਰੈਂਟਸ ਵੱਲੋਂ ਵੀ ਜਿਹੜਾ ਹੈ ਵੀ ਦੱਸਿਆ ਜਾ ਰਿਹਾ ਕਿ ਇਹੋ ਜਿਹੀ ਸਪੋਰਟਸ ਮੀਟ ਅਸੀਂ ਕਦੀ ਵੀ ਨਹੀਂ ਦੇਖੀ। ਤੇ ਤੁਸੀਂ ਬਣੇ ਰਹੋ News89 ਦੀ ਪੰਜਾਬ ਦੀ ਖਬਰਾਂ ਦੇ ਨਾਲ ਤੇ ਤੁਸੀਂ ਦੱਸੋ ਕਿ ਇਹ ਸਪੋਰਟਸ ਮੀਟ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।